ਇਹ ਇੰਨਾ ਚੱਕਰ ਆ ਲੈਣ ਦੋ, ਆ ਲੈਣ ਦੋ। ਮੋਨੂ ਆ ਜਾਓ, ਆ ਜਾਓ ਪੱਪੂ, ਆ ਜਾਓ। ਇੱਧਰ ਆਓ, ਇੱਧਰ ਆਓ, ਇੱਧਰ। ਇੱਕ ਮਿੰਟ ਰਵੀ, ਤੁਸੀਂ ਬਾਬਾ ਜੀ ਨਾਲ ਆ ਜਾਓ। ਤੇ ਮੋਨੂ ਭਾਈ ਵੀ ਇੱਧਰ ਆ, ਮੋਨੂ ਇੱਧਰ ਆ ਪੱਪੂ। ਅੱਛਾ ਅੱਛਾ, ਓਕੇ ਓਕੇ। ਤੇ ਚੱਲੀਏ ਅੱਗੇ। ਆਓ ਆਓ ਵੀ ਮੋੜਿਓ।
ਲੱਕੀ ਸਾਈ ਆ ਜਾ, ਇੱਧਰ ਹੋਇਆ।
ਆਓ। ਓਕੇ ਓਕੇ। ਭਾਈ ਭੰਗ ਤੇਰੇ ਕਰਕੇ ਲੱਗਾ। ਆਓ ਜੀ, ਆਓ ਆਓ। ਇੱਥੇ ਆਪਾਂ ਅੱਧੀ ਅੱਧੀ ਤੇ ਬੈਠੇ ਇੱਧਰ। ਕੁਰਸੀਆਂ ਕਰ ਦੋ ਯਾਰ, ਕੁਰਸੀਆਂ ਰੱਖ ਦੋ।
ਬਾਬਾ ਜੀ, ਬਾਬਾ ਜੀ, ਬਾਬਾ ਜੀ।
ਅ, ਸਾਰਿਆਂ ਦੇ ਨਾਲ ਸਾਂਝੇ ਕਰਨ। ਸੋ ਸਭ ਤੋਂ ਪਹਿਲਾਂ ਅ, ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਜੋ ਜਨਾਬ ਰੋਸ਼ਨ ਲਾਲ ਜੀ ਸੱਭਰਵਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਔਰ ਪੰਜਾਬ ਦੇ ਪ੍ਰਧਾਨ ਮੋਨੂ ਤੇਜੀ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਸੰਜੇ ਗੁਪਤਾ ਚੇਅਰਮੈਨ।
ਔਰ ਚੇਅਰਮੈਨ ਸਾਹਿਬ ਸੰਜੇ ਭਾਜੀ। ਅ,
ਚੇਅਰਮੈਨ ਯੂਥ ਵਿੰਗ।
ਔਰ ਉਹਨਾਂ ਦੇ ਨਾਲ ਨਾਲ ਕਪੂਰਥਲੇ ਤੋਂ ਰਵੀ ਭਾਜੀ, ਜਲੰਧਰ ਤੋਂ ਪ੍ਰਧਾਨ ਨੇ ਯੂਥ ਦੇ।
ਕਾਲੀ ਕਾਲੀ ਜੀ। ਮਨੋਜ। ਸਤਿ ਸ਼੍ਰੀ ਅਕਾਲ ਜੀ। ਚਲੋ ਕੋਈ ਨਹੀਂ, ਮੈਂ ਬੋਲ ਦੂੰਗਾ ਬਾਕੀ ਤੁਸੀਂ।
ਔਰ
ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਿੱਟੂ ਭਾਈ ਨੇ ਚਾਨਣਾ ਪਾਈ ਦਿੱਤੀ ਹੈ ਜੀ ਆਪਣੇ ਸਾਡੇ ਰਾਸ਼ਟਰੀ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਜੀ। ਜਿਹੜਾ ਸਾਡਾ ਜੀ ਰਾਸ਼ਟਰੀ ਮੋਰਚਾ ਹੈ ਜੀ, ਇਹ ਪਹਿਲਾਂ ਪੰਜਾਬ ਲੈਵਲ ਤੇ ਕੰਮ ਕਰਦਾ ਸੀਗਾ ਜੀ। ਉਸ ਤੋਂ ਬਾਅਦ ਚਲੋ ਆਪਾਂ ਵਿਚਰਦੇ ਗਏ, ਲੋਕਾਂ ਦੇ ਕੰਮ ਕਰਵਾਉਂਦੇ ਰਹੇ, ਤਾਂ ਆਪਣਾ ਇਹ ਮੋਰਚਾ ਰਾਸ਼ਟਰੀ ਲੈਵਲ ਤੇ ਹੋ ਚੁੱਕਾ ਹੈ। ਹੁਣ ਸਾਡਾ ਹਿਮਾਚਲ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਜੇ ਐਂਡ ਕੇ ਦੇ ਵਿੱਚ ਵੀ, ਦਿੱਲੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਸਾਡੇ ਭਰਾ, ਹਰੇਕ ਸਟੇਟ ਦੇ ਵਿੱਚ ਸਾਡੇ ਭਰਾ ਕੰਮ ਕਰ ਰਹੇ ਆ। ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਜੀ, ਮੇਰਾ ਹਲਕਾ ਆਦਮਪੁਰ ਆ ਜੀ। ਤੁਸੀਂ ਸਾਰੇ ਪਵਨ ਕੁਮਾਰ ਜੀ ਨੂੰ ਜਿਹਨੂੰ ਜਾਣਦੇ ਹੋਣੇ ਜੀ, ਉਹ ਮੇਰਾ ਹਲਕਾ ਹੈ ਜੀ। ਤੇ ਮੈਨੂੰ ਪ੍ਰਧਾਨ ਜੀ ਦੀ ਕਿਰਪਾ ਨਾਲ ਜੀ ਮੈਨੂੰ ਇਲੈਕਸ਼ਨ ਵੀ ਲੜਾ ਚੁੱਕਿਆ ਹੈ ਆਜ਼ਾਦ ਉਮੀਦਵਾਰ ਜੀ ਹਲਕਾ ਆਦਮਪੁਰ ਤੋਂ। ਤੇ ਸਾਡੇ ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਤੁਹਾਡੇ ਰੂਬਰੂ ਕੀਤਾ। ਬਾਕੀ ਸਾਡਾ ਜਿਹੜੀ ਜ- ਜਥੇਬੰਦੀ ਹੈ ਜੀ, ਇਹਦਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਕੋਈ ਵੀ ਪੈਚਅਪ ਨਹੀਂਗਾ।
ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਕਰਦੇ ਆ ਜੀ ਕੰਮ, ਕਿਉਂਕਿ ਬੇਸ਼ੱਕ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਸਾਡਾ ਮੋਰਚਾ ਆ। ਮੈਂ ਖੁਦ ਕ੍ਰਿਸਚੀਅਨ ਪਰਿਵਾਰ ਤੋਂ ਬਿਲੋਂਗ ਕਰਦਾ ਜੀ, ਪਰ ਮੈਨੂੰ ਪ੍ਰਧਾਨ ਜੀ ਨੇ ਪੰਜਾਬ ਦਾ ਅਹੁਦਾ ਦਿੱਤਾ ਹੋਇਆ ਜੀ। ਪਹਿਲਾਂ ਮੈਂ ਹਲਕਾ ਆਦਮਪੁਰ ਦਾ ਚੇਅਰਮੈਨ ਸੀਗਾ, ਚਲੋ ਮੈਂ ਵਿਚਰਿਆ, ਲੋਕਾਂ ਦੇ ਵਿੱਚ ਕੰਮ ਕੀਤੇ। ਉਸ ਤੋਂ ਬਾਅਦ ਮੈਨੂੰ ਜ਼ਿਲ੍ਹੇ ਜਲੰਧਰ ਦਾ ਅਹੁਦਾ ਦਿੱਤਾ ਇਹਨਾਂ ਨੇ। ਫਿਰ ਇੱਦਾਂ ਕਰਦੇ ਕਰਦੇ ਚਲੋ ਆਪਾਂ ਵਿਚਰਦੇ ਲੋਕਾਂ ਦੇ ਵਿੱਚ ਕੰਮ ਕਰਵਾਏ ਲੋਕਾਂ ਦੇ। ਫਿਰ ਹੁਣ ਮੇਰੇ ਕੋਲ ਪੰਜਾਬ ਦੀ ਪ੍ਰਧਾਨਗੀ ਹੈ ਜੀ, ਤੇ ਮੈਨੂੰ ਜੁੜੀ
ਦੋ ਮਿੰਟ ਵੇਟ ਕਰ ਲਓ।
ਮਗਰ ਪੈ ਜਾਣਗੇ ਖਾਲੀ ਗੱਲ, ਬੁਰਾ ਲੱਗਦਾ ਮੇਰੇ ਯਾਰ ਦਾ।
ਕਿਉਂਕਿ ਇਹ ਸਾਡੀ ਜਥੇਬੰਦੀ ਹੈ ਜੀ, ਕਿਉਂਕਿ ਬਹੁਤ ਵਧੀਆ।
ਜਿਹੜੀ ਤੁਹਾਡੀ ਜਿਹੜੀ
ਮੇਰਾ ਨਾਮ ਲక్ష్ਮਣ ਸਿੰਘ ਥਿੰਦ ਆ ਜੀ। ਮੈਂ ਕਮੋਰ ਕਮ- ਕਮੋਰ ਬਰਾਦਰੀ ਨਾਲ ਸੰਬੰਧ ਰੱਖਦਾ ਜੀ। ਮੈਨੂੰ ਵਾਲਮੀਕ ਸੰਘਰਸ਼ ਕਮੇਟੀ ਦਾ ਜੀ ਆਲ ਇੰਡੀਆ ਜਨਰਲ ਸੈਕਟਰੀ ਲਾਇਆ ਗਿਆ ਜੀ, ਤੇ ਮੈਂ ਇਹਨਾਂ ਦੇ ਭਾਈ ਸਾਹਿਬ ਰੋਸ਼ਨ ਸੱਭਰਵਾਲ ਜੀ ਦਾ ਬਹੁਤ ਧੰਨਵਾਦ ਹੈ ਜੀ।
ਯੈਸ,
ਦਿਲੋਂ ਧੰਨਵਾਦ ਕਰਦਾ ਇਹਨਾਂ ਦੀ ਸਾਰੀ ਕਮੇਟੀ ਭਾਈਚਾਰੇ ਦਾ ਵੀ ਜਿੰਨਾ ਮੈਨੂੰ ਮਾਣ ਬਖਸ਼ਿਆ, ਤੇ ਮੈਂ ਹੱਥ ਜੋੜਦਾ ਆਪਣੇ ਮਾਲਕ ਅਗਾੜੀ ਵੀ ਮੈਂ ਇਹਨਾਂ ਦੀਆਂ ਸੋਚ ਤੇ ਪੂਰਾ ਉਤਰਾਂ।
ਕੀ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਕੋਈ ਜਿਹੜੀਆਂ ਪਿੰਡਾਂ 'ਚ ਜਾਂਦੀਆਂ, ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ ਆਪਣੇ?
ਵੇਖੋ ਜੀ, ਇਲਾਕਾ ਨਿਵਾਸੀਆਂ ਦਾ ਤਾਂ ਸ਼ੁਰੂ ਤੋਂ ਹੀ ਮੈਂ ਕੰਮ ਕਰ ਰਿਹਾ ਜੀ। ਮੈਂ ਸ਼ੁਰੂ ਤੋਂ ਹੀ ਸ਼ੁਰੂ ਤੋਂ ਮੇਰਾ ਟੀਚਾ ਇਹੋ ਹੀ ਆ ਵੀ ਜਿੱਥੇ ਕਿਸੇ ਗਰੀਬ ਦੇ ਘਰ ਕੋਈ ਮੁਸ਼ਕਲ ਆ, ਮੈਂ ਉਹ ਅੱਗੇ ਵੀ ਹੱਲ ਕਰਦਾ ਜੀ। ਮੇਰੇ ਜ਼ਿਆਦਾ ਮੇਰਾ ਜ਼ੋਰ ਆ ਦਰਬਾਰਾਂ 'ਤੇ, ਮੈਂ ਦਰਬਾਰਾਂ ਦੀ ਸੇਵਾ ਕਰਾਉਣਾ ਜੀ ਬਿਲਡਿੰਗ ਦੀ। ਇੱਥੇ ਵੀ ਪਿੰਡ ਦਾ ਬਾਲਮੀਕ ਮੰਦਿਰ ਆ, ਮੈਂ ਸੇਵਾ ਕਰਵਾਈ ਆ ਜੀ। ਠੀਕ ਹੈ ਜੀ। ਹੋਰ ਡੇਰਿਆਂ 'ਤੇ ਵੀ ਜਿਹੜੇ ਜਿੱਥੋਂ ਹੋਵੇ ਵੀ ਇੱਥੇ ਜ਼ਰੂਰਤ ਆ, ਮੈਂ ਕਿਸੇ ਦੇ ਹੱਥ 'ਚ ਪੈਸਾ ਨਹੀਂ ਦਿੰਦਾ ਜੀ। ਮੈਂ ਆਪ ਉੱਥੇ ਜਾ ਕੇ ਬਹਿ ਜਾਂਦਾ ਹੈ, ਭਾਵੇਂ ਮੈਨੂੰ ਮਹੀਨਾ ਲੱਗੇ, ਭਾਵੇਂ ਮੈਨੂੰ ਦੋ ਮਹੀਨੇ ਲੱਗਣ, ਮੈਂ ਪੂਰੀ ਸੇਵਾ ਕਰਾ ਕੇ ਆਪਣੇ ਦਿਲੋਂ, ਜਿੰਨਾ ਚਿਰ ਮੇਰੇ ਦਿਲ ਦੀ ਤਸੱਲੀ ਨਹੀਂ ਹੁੰਦੀ, ਮੈਂ ਉਨਾ ਚਿਰ ਉੱਥੋਂ ਹਿਲਦਾ ਨਹੀਂ।
ਇੱਕ ਜਿਹੜਾ ਸਾਡੀ ਸੰਸਥਾ ਦੇ ਜਿਹੜੇ ਉਹਨੂੰ ਕਿਸ ਤਰ੍ਹਾਂ
ਨਸ਼ਾ ਤਾਂ ਦੇਖੋ ਜੀ ਹਰ ਪਿੰਡ 'ਚ ਆ ਜੀ ਅੱਜ ਕੱਲ੍ਹ, ਅਤੇ ਮੈਂ ਤਾਂ ਇਹੋ ਚਾਹੁੰਦਾ ਜੀ ਇਹ ਖਤਮ ਹੋਣਾ ਚਾਹੀਦਾ। ਇਹ ਜਿਹੜਾ ਵੇਖੋ ਜੀ ਅੱਗ ਲੱਗੀ ਆ ਨਾ ਹਰ ਪਿੰਡ ਦੇ ਵਿੱਚ, ਇਹਨੂੰ ਠੱਲ ਪਾਉਣੀ ਚਾਹੀਦੀ ਆ, ਨਹੀਂ ਤਾਂ ਧੂੰਆਂ ਸਾਡੇ ਘਰਾਂ 'ਚ ਵੀ ਆਣ ਵੜਨਾ।
ਸਾਡੀ ਕੋਸ਼ਿਸ਼ ਹੈ।
ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਇਹ ਮੁੱਕਣਾ ਚਾਹੀਦਾ ਜੀ।
ਜਿਸ ਤਰ੍ਹਾਂ ਜਿਹੜੀ ਤੁਹਾ- ਤੁਹਾਡੀ ਟੀਮ ਹੈ, ਟੀਮ ਵਰਕ ਇੱਥੇ ਵੀ ਕ- ਕਰੇਗੀ?
ਮਾਰੇ ਪੂਰਾ ਐਕਸ਼ਨ ਲਵਾਂਗੇ, ਪੂਰਾ ਐਕਸ਼ਨ ਲਵਾਂਗੇ।
ਕੀ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਯੂਥ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਵੀ ਗੰਦੀ ਗੰਦੀ ਸੰਗਤ ਛੱਡੋ ਤੇ ਗੁਰੂ ਘਰਾਂ 'ਚ ਜੁੜੋ। ਜੈਸੇ ਕੋ ਰਹਿਣਾ ਤੈਸੀ ਸੰਗਤ। ਜੇ ਅਸੀਂ ਗੁਰੂ ਵਾਲੇ ਕੋ ਰਵਾਂਗੇ ਤਾਂ ਸਾਨੂੰ ਗੁਰੂ ਵਾਲੀ ਸੰਗਤ ਆਊਗੀ, ਤੇ ਨਸ਼ੇੜੀ ਕੋ ਰਵਾਂਗੇ ਤੇ ਨਸ਼ੇੜੀ ਵਾਲੀ ਸੰਗਤ ਆਊਗੀ। ਇਹ ਤਾਂ ਜੈਸਾ ਰਹਿ ਸੰਗਤ ਆ ਵੈਸੀ ਰੰਗਤ ਆ ਜੀ।
ਸਹੀ ਗੱਲ।
ਓਕੇ ਜੀ।
ਹਾਂਜੀ, ਜਿਹੜਾ ਅਹੁਦਾ ਦਿੱਤਾ ਗਿਆ, ਕੀ ਕਹਿਣਾ?
ਹਾਂ ਬਸ। ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਮੋਨੂ ਦੇ ਜੀ, ਪੰਜਾਬ ਪ੍ਰਧਾਨ ਵਾਲਮੀਕ ਸੰਘਰਸ਼ ਮੋਰਚਾ ਭਾਰਤ। ਅੱਜ ਬਾਬਾ ਜੀ ਦੇ ਗ੍ਰਹਿ ਨਿਵਾਸ ਤੇ ਮੀਟਿੰਗ ਹੋਈ ਆ, ਤੇ ਚਲੋ ਸਾਰੇ ਭੈਣ ਭਰਾ ਵੱਧ ਤੋਂ ਵੱਧ ਕੇ ਹੁੰਮ ਹੁਮਾ ਕੇ ਪਹੁੰਚੇ ਆ। ਅਸੀਂ ਬਾਬਾ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ ਸਾਡੀ ਟੀਮ ਨੂੰ, ਤੇ ਪ੍ਰਧਾਨ ਜੀ ਵੱਲੋਂ, ਸਾਡੇ ਰਾਸ਼ਟਰੀ ਪ੍ਰਧਾਨ ਰੋਸ਼ਨਵਾਲ ਸੱਭਰਵਾਲ ਜੀ ਵੱਲੋਂ ਇਹਨਾਂ ਨੂੰ ਇੰਡੀਆ ਲੈਵਲ ਦਾ ਜਨਰਲ ਸੈਕਟਰੀ ਲਾਇਆ ਗਿਆ ਸਾਡੇ ਮੋਰਚੇ ਦਾ। ਮੈਂ ਆਪਣੀ ਟੀਮ ਵੱਲੋਂ, ਆਪਣੀ ਪੂਰੀ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਵੈਰੀ ਗੁੱਡ, ਜੈ ਬਾਬਾ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਠੀਕ ਹੈ ਜੀ।
ਦੀ ਮੀਟਿੰਗ ਵਾਲਮੀਕੀ ਸੰਘਰਸ਼ ਮੋਰਚਾ ਭਾਰਤ ਵੱਲੋਂ ਪਿੰਡ ਇਬਨ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ। ਲక్ష్ਮਣ ਸਿੰਘ ਜੀ ਦੇ ਗ੍ਰਹਿ ਪ੍ਰਵੇਸ਼ ਹੋ ਰਹੀ ਹੈ, ਕਿਉਂਕਿ ਪਿਛਲੇ ਹਫਤੇ ਸਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ। ਸਾਡੇ ਕਰਤਾਰਪੁਰ ਦੇ ਚੇਅਰਮੈਨ ਬਿੱਟੂ ਜੀ ਨੇ ਇਹਨਾਂ ਦੇ ਨਾਲ ਸਾਡਾ ਤਾਲਮੇਲ ਕਰਵਾਇਆ। ਉਸ ਤੋਂ ਬਾਅਦ ਇਹਨਾਂ ਨਾਲ ਸਾਡੀ ਸਿੱਧੀ ਗੱਲਬਾਤ ਹੋਈ ਹੈ ਵੀ ਕਹਿੰਦੇ ਅਸੀਂ ਤੁਹਾਡੇ ਮੋਰਚੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਅਸੀਂ ਕਿਹਾ ਜੀ ਤਾਂ ਸੇਵਾਦਾਰ ਆ, ਤੁਸੀਂ ਤਾਂ ਖੁਦ ਲੋਕਾਂ ਦੀ ਸੇਵਾ ਕਰ ਰਹੇ ਆ, ਵੀ ਤੁਸੀਂ ਸਾਨੂੰ ਬੁਲਾਵੋ। ਫਿਰ ਸਾਨੂੰ ਇਹਨਾਂ ਦਾ ਰੈਪੂਟੇਸ਼ਨ, ਇਹਨਾਂ ਦਾ ਕਰੈਕਟਰ, ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ, ਕਿਉਂਕਿ ਇਹਨਾਂ ਵਿੱਚ ਇਨਸਾਨੀਅਤ ਹੈ। ਅੱਜ ਦੇ ਜ਼ਮਾਨੇ 'ਚ ਬਹੁਤ ਘੱਟ ਲੋਕ ਹੈ ਜਿਹਨਾਂ 'ਚ ਇਨਸਾਨੀਅਤ ਹੁੰਦੀ ਹੈ। ਬਸ ਇਹੀ ਕਾਰਨ ਹੈ ਅੱਜ ਸਾਡੀ ਮੀਟਿੰਗ ਮੋਰਚੇ ਦੀ ਇੱਥੇ ਇਹਨਾਂ ਦੇ ਘਰ ਹੋ ਰਹੀ ਹੈ।
ਤੁਹਾਡੀ ਸੰਸਥਾ ਕੀ ਕੀ ਕੰਮ ਕਰਾਉਂਦੀ ਹੈ?
ਸਾਡੀ ਸੰਸਥਾ ਦਾ ਕੰਮ ਹੈ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਨਾ। ਜਿੱਥੇ ਜਿੱਥੇ ਅਸੀਂ ਮੀਟਿੰਗ ਕਰਨ ਜਾਂਦੇ ਹਾਂ, ਸਾਡੇ ਪ੍ਰਚਾਰਕ ਜਿੰਨੇ ਵੀ ਆ ਇਹੀ ਕਹਿ ਰਹੇ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਵੋ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਵੋ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ ਤੇ ਗੰਦੀ ਸੰਗਤ ਤੋਂ ਬਚੋ।
ਤੁਹਾਡੀ ਸੰਸਥਾ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੰਮ ਕਰਦੀ?
ਸਾਡੀ ਸੰਸਥਾ ਇਸ ਵੇਲੇ ਪੂਰੇ ਪੰਜਾਬ 'ਚ ਕੰਮ ਕਰ ਰਹੀ ਹੈ। ਜਲੰਧਰ ਦੇ ਜਿੰਨ- ਪੰਜਾਬ ਦੇ ਜਿੰਨੇ ਵੀ ਸ਼ਹਿਰ ਨੇ, ਅੰਮ੍ਰਿਤਸਰ, ਲੁਧਿਆਣਾ, ਕਪੂਰਥਲਾ, ਜਲੰਧਰ, ਫਰੀਦਕੋਟ, ਮੋਗਾ, ਇਹ ਮਤਲਬ ਮੇਨ ਮੇਨ ਸ਼ਹਿਰਾਂ 'ਚ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਹਰਿਆਣਾ, ਰਾਜਸਥਾਨ, ਹਿਮਾਚਲ, ਜੇ ਐਂਡ ਕੇ, ਯੂਪੀ, ਚੰਡੀਗੜ੍ਹ।
ਆਪਣੀ ਸੰਸਥਾ ਦਾ ਨਾਮ ਦੱਸੋ।
ਸਾਡੀ ਸੰਸਥਾ ਦਾ ਨਾਮ ਆ ਵਾਲਮੀਕੀ ਸੰਘਰਸ਼ ਮੋਰਚਾ ਭਾਰਤ। ਇਹਨੂੰ ਅਸੀਂ ਹੁਣ ਨਾਂ ਨਵਾਂ ਦਿੱਤਾ ਹੋਇਆ ਵਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚਾ ਵਿਕਾਸ, ਕਿਉਂਕਿ ਇਸ ਵੇਲੇ ਸਾਡੀ ਸੰਸਥਾ ਤਕਰੀਬਨ ਪੂਰੇ ਇੰਡੀਆ ਦੇ ਵਿੱਚ ਕੰਮ ਕਰਨ ਜਾ ਰਹੀ ਹੈ। ਹੋ ਸਕਦਾ ਸਾਡਾ ਮਹੀਨੇ ਦੋ ਮਹੀਨੇ ਬਾਅਦ ਟੂਰ ਬੰਬੇ ਹੋਵੇ, ਸਾਡੀ ਉੱਥੇ ਵੀ ਮੀਟਿੰਗ ਹੋਏਗੀ।
ਇੱਕ ਜਿਹੜਾ ਅਹ, ਮਾਂ ਪਿਓ ਜਿਹੜੇ ਆ ਆਪਣੇ ਬੱਚਿਆਂ ਨੂੰ ਜਿਹੜੇ ਆ ਆਪਣੇ ਪੰਜਾਬ ਵਿੱਚੋਂ ਜਾਂ ਬਾਹਰ ਜਿਹੜਾ ਬਾਹਰ ਦੇ ਦੇਸ਼ਾਂ ਵਿੱਚ ਭੇਜਣਾ ਜਾ ਚਾਹੁੰਦੇ ਨੇ, ਕਿਉਂਕਿ ਨਸ਼ਾ ਇੱਥੇ ਬਹੁਤ ਜ਼ਿਆਦਾ ਹੋ ਗਿਆ, ਤੇ ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਵਧੀਆ ਤੁਹਾਡਾ ਪ੍ਰਸ਼ਨ ਹੈ, ਬਹੁਤ ਵਧੀਆ। ਤੁਹਾਨੂੰ ਪ੍ਰਸ਼ਨ ਪਹਿਲਾਂ ਕਰਨਾ ਚਾਹੀਦਾ ਸੀਗਾ, ਲੇਕਿਨ ਇਹਦੇ ਵਿੱਚ ਜਿੱਦਾਂ ਅਸੀਂ ਤੁਹਾਨੂੰ ਪਹਿਲੇ ਕਹਿ ਤਾ ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਸਾਡਾ ਪ੍ਰਚਾਰ ਇਹੀ ਹੁੰਦਾ ਵਾ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ। ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਕਿਸੇ ਦੀ ਸਰਕਾਰ ਆਈ ਆ, ਕਿਸੇ ਨੇ ਵੀ ਨਸ਼ੇ ਨੂੰ ਠੱਲ ਨਹੀਂ ਪਾਈ ਹਾਲੇ ਤੱਕ। ਲੇਕਿਨ ਅਸੀਂ ਆਪਣਾ ਪ੍ਰਚਾਰ ਕਰਕੇ ਲੋਕਾਂ ਨੂੰ ਇਹੀ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਬਚਾਵੋ, ਆਪਣੇ ਬੱਚਿਆਂ ਨੂੰ ਬਚਾਵੋ। ਗੌਰਮੈਂਟ ਨੇ ਕੁਝ ਨਹੀਂ ਕਰਨਾ, ਕਿਉਂਕਿ ਬੱਚੇ ਤਾਂ ਆਪਣੇ ਖਰਾਬ ਹੋ ਰਹੇ ਆ, ਆਪਣੇ ਬੱਚਿਆਂ ਦੀਆਂ ਮੌਤਾਂ ਹੋਈ ਜਾ ਰਹੀਆਂ ਵਾ। ਇਸ ਕਰਕੇ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ, ਇਹਨਾਂ ਨੂੰ ਗੰਦੀ ਸੰਗਤ ਤੋਂ ਬਚਾਵੋ।
ਕੀ ਮੈਂ ਅਹ, ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਯੂਥ ਨੂੰ ਤੇ ਇਲਾਕੇ ਨੂੰ?
ਮੈਸੇਜ ਅਸੀਂ ਇਹੀ ਦੇਣਾ ਚਾਹ ਰਹੇ ਹਾਂ ਜੀ ਕਿ ਅਸੀਂ ਲక్ష్ਮਣ ਸਿੰਘ ਜੀ ਦੇ ਘਰ ਬੈਠੇ ਹਾਂ।
ਕਿ ਜਿਸ ਤਰ੍ਹਾਂ ਸਾਡੀ ਪੂਰੀ ਟੀਮ ਪੂਰੇ ਭਾਰਤ ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ, ਸਾਨੂੰ ਪੂਰੀ ਉਮੀਦ ਹੈ ਜਿਹੜੀ ਇਹ ਟੀਮ ਇੱਥੇ ਅੰਮ੍ਰਿਤਸਰ ਵਿੱਚ ਖੜੀ ਕਰਨਗੇ ਆਪਣੇ ਨਾਲ ਗਿਆਰਾਂ ਮੈਂਬਰੀ, ਉਹ ਵੀ ਇਸੇ ਤਰ੍ਹਾਂ ਹੀ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਨਗੇ ਤੇ ਸਮਾਜ ਵਿੱਚ ਆਪਣਾ ਨਾਂ ਬਣਾਉਣਗੇ।
ਧੰਨਵਾਦ।
Thank you ਜੀ।